ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪਿਛਲੇ ਤਿੰਨ ਦਿਨਾਂ ਤੋਂ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਦਾਖਲ ਹਨ। ਇਸ ਵਿਚਾਲੇ ਹੁਣ ਉਹਨਾਂ ਦੀ ਥਾਂ ਤੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਨੂੰ ਪਾਰਟੀ ਹਾਈ ਕਮਾਂਡ ਵੱਲੋਂ ਵੱਡੀ ਜ਼ਿੰਮੇਵਾਰੀ ਸੌਂਪੇ ਜਾਣ ਦੀਆਂ ਰਿਪੋਰਟਾਂ ਸਾਹਮਣੇ ਆ ਰਹੀਆਂ ਸਨ। ਇਹਨਾਂ ਖਬਰਾਂ ਤੇ ਵਿਰਾਮ ਚਿੰਨ੍ਹ ਲਗਾਉਂਦਿਆਂ ਸਪੀਕਰ ਕੁਲਤਾਰ ਸੰਧਵਾਂ ਨੇ ਬਿਆਨ ਦਿੱਤਾ ਹੈ ਕਿ ਇਹੋ ਜਿਹਾ ਕੁਝ ਨਹੀਂ ਹੈ, ਲੋਕ ਅਫਵਾਹਾਂ ਤੇ ਯਕੀਨ ਨਾ ਕਰਨ। ਉਹਨਾਂ ਨੇ ਪੰਜਾਬ ਦਾ ਸੀਐਮ ਬਦਲਣ ਦੀਆਂ ਅਟਕਲਾਂ ਨੂੰ ਸਿਰੇ ਨਕਾਰ ਦਿੱਤਾ ਹੈ। ਦਰਅਸਲ ਸਪੀਕਰ ਕੁਲਤਾਰ ਸੰਧਵਾਂ ਦੀ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਉਹ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੰਦੇ ਦਿਖਾਈ ਦੇ ਰਹੇ ਹਨ। ਜਦ ਉਹਨਾਂ ਨੂੰ ਇਸ ਬਾਰੇ ਸਵਾਲ ਕੀਤਾ ਗਿਆ ਤਾਂ ਉਹਨਾਂ ਕਿਹਾ ਕਿ ਐਸਾ ਕੁਝ ਨਹੀਂ, ਪਾਰਟੀ ਨੇ ਮੇਰੀ ਡਿਊਟੀ ਬਤੌਰ ਸਪੀਕਰ ਲਗਾਈ ਹੋਈ ਹੈ। ਮੈਂ ਪਾਰਟੀ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਇਹ ਬਹੁਤ ਅਹਿਮ ਜ਼ਿੰਮੇਵਾਰੀ ਦਿੱਤੀ ਹੈ। ਮੈਂ ਅਰਦਾਸ ਕਰਦਾ ਹਾਂ ਕਿ ਪਾਰਟੀ ਨੇ ਮੇਰੀ ਜਿਹੜੀ ਜ਼ਿੰਮੇਵਾਰੀ ਲਾਈ ਹੈ, ਮੈਂ ਉਸ ਨੂੰ ਤਨਦੇਹੀ ਨਾਲ ਨਿਭਾਵਾਂ। ਮੈਂ ਬਹੁਤ ਖੁਸ਼ ਹਾਂ, ਬਾਕੀ ਅਫਵਾਹਾਂ ਤੇ ਯਕੀਨ ਨਾ ਕਰੋ।
ਉਹ ਨਹੀਂ, ਐਸਾ ਐਸਾ ਕੁਝ ਨਹੀਂ ਹੈ। ਮੈਂ ਮੇਰੀ ਮੇਰੀ ਡਿਊਟੀ ਬਤੌਰ ਸਪੀਕਰ ਲਾਈ ਹੋਈ ਹੈ ਪਾਰਟੀ ਨੇ ਔਰ ਮੈਂ ਬਹੁਤ ਹੀ ਅਹ, ਪਾਰਟੀ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਇਹ ਅਹਿਮ ਜ਼ਿੰਮੇਵਾਰੀ ਦਿੱਤੀ ਹੈ ਔਰ ਮੈਂ ਅਰਦਾਸ ਕਰਦਾ ਹਮੇਸ਼ਾ ਕਿ ਮੇਰੀ ਜਿਹੜੀ ਵੀ ਜ਼ਿੰਮੇਵਾਰੀ ਪਾਰਟੀ ਨੇ ਲਾਈ ਹੈ, ਮੈਂ ਉਹਨੂੰ ਚੰਗੀ ਤਰ੍ਹਾਂ ਨਿਭਾਵਾਂ, ਤਨਦੇਹੀ ਨਾਲ ਨਿਭਾਵਾਂ। ਮੈਂ ਖੁਸ਼ ਹਾਂ, ਬਾਕੀ ਅਫਵਾਹਾਂ ਤੇ ਵਿਸ਼ਵਾਸ ਨਾ ਕਰੋ।
ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੁਰਾਣੇ ਮੰਤਰੀ ਮੰਡਲ ਦਾ ਹਿੱਸਾ ਰਹੇ ਪੰਜ ਵਿਧਾਇਕਾਂ ਨੂੰ ਨੋਟਿਸ ਜਾਰੀ ਕੀਤੇ ਹਨ। ਉਹਨਾਂ ਨੂੰ ਨੋਟਿਸ ਜਾਰੀ ਕਰਕੇ ਉਹਨਾਂ ਨੂੰ ਜਲਦ ਤੋਂ ਜਲਦ ਸਰਕਾਰੀ ਬੰਗਲਾ ਖਾਲੀ ਕਰਨ ਦੇ ਹੁਕਮ ਦਿੱਤੇ ਹਨ, ਤਾਂ ਜੋ ਨਵੇਂ ਨਿਯੁਕਤ ਮੰਤਰੀਆਂ ਨੂੰ ਰਿਹਾਇਸ਼ ਅਲਾਟ ਕੀਤੀ ਜਾ ਸਕੇ। ਪੰਜਾਬ ਸਿਵਲ ਸਕੱਤਰੇਤ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਸਾਬਕਾ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ, ਚੇਤਨ ਸਿੰਘ ਜੋੜਾਮਾਜਰਾ, ਬਲਕਾਰ ਸਿੰਘ, ਬ੍ਰਹਮ ਸ਼ੰਕਰ ਜਿੰਪਾ, ਅਨਮੋਲ ਗਗਨ ਮਾਨ ਨੂੰ ਸਰਕਾਰੀ ਰਿਹਾਇਸ਼ ਖਾਲੀ ਕਰਨ ਲਈ ਨੋਟਿਸ ਜਾਰੀ ਕਰ ਦਿੱਤਾ ਹੈ। ਨੋਟਿਸ ਵਿੱਚ ਕਿਹਾ ਗਿਆ ਹੈ ਕਿ ਮੰਤਰੀ ਨੂੰ ਅਹੁਦੇ ਤੋਂ ਹਟਾਏ ਜਾਣ ਦੇ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਸਰਕਾਰੀ ਰਿਹਾਇਸ਼ ਖਾਲੀ ਕਰਨੀ ਪਵੇਗੀ। ਇਸ ਲਈ ਤੁਹਾਨੂੰ ਮਕਾਨ ਖਾਲੀ ਕਰਕੇ ਲੋਕ ਨਿਰਮਾਣ ਵਿਭਾਗ ਨੂੰ ਸੌਂਪਣਾ ਚਾਹੀਦਾ ਹੈ, ਤਾਂ ਜੋ ਨਵੇਂ ਮੰਤਰੀਆਂ ਨੂੰ ਮਕਾਨ ਅਲਾਟ ਕੀਤੇ ਜਾ ਸਕਣ। ਪੰਜਾਬ ਸਰਕਾਰ ਦੇ ਮੰਤਰੀ ਮੰਡਲ ਵਿੱਚ ਪੰਜ ਨਵੇਂ ਮੰਤਰੀ ਸ਼ਾਮਲ ਕੀਤੇ ਗਏ ਹਨ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਬਹੁਮਤ ਸਾਬਿਤ ਕਰਕੇ ਕਿਸੇ ਤਰ੍ਹਾਂ ਸਰਕਾਰ ਇੱਕ ਸਾਲ ਪਹਿਲਾਂ ਡਿੱਗਣ ਤੋਂ ਬਚਾ ਲਈ, ਪਰ ਨਾਲ ਹੀ ਟੈਂਪਰੇਰੀ ਫੋਰਨ ਵਰਕ ਪ੍ਰੋਗਰਾਮ ਵਿੱਚ ਵੱਡਾ ਬਦਲਾਅ ਕਰਕੇ ਇਸ ਨੂੰ ਛੱਬੀ ਸਤੰਬਰ ਤੋਂ ਲਾਗੂ ਕਰ ਦਿੱਤਾ ਹੈ। ਕੈਨੇਡੀਅਨ ਕੰਪਨੀਆਂ ਜਾਂ ਰੋਜ਼ਗਾਰਦਾਤਾ ਕੈਨੇਡਾ ਵਿੱਚ ਅਸਥਾਈ ਵਿਦੇਸ਼ੀ ਵਰਕ ਪ੍ਰੋਗਰਾਮ ਰਾਹੀਂ ਵਿਦੇਸ਼ੀ ਕਾਮਿਆਂ ਦੀ ਭਰਤੀ ਕਰਦੇ ਹਨ, ਪਰ ਇਸ ਦੇ ਗਲਤ ਇਸਤੇਮਾਲ ਤੋਂ ਬਾਅਦ ਹੁਣ ਇਸ ਪ੍ਰੋਗਰਾਮ ਵਿੱਚ ਸਖਤੀ ਕੀਤੀ ਗਈ ਹੈ। ਹੁਣ ਵਿਦੇਸ਼ੀ ਕਰਮਚਾਰੀਆਂ ਦੀ ਭਰਤੀ ਕਰਨ ਤੋਂ ਪਹਿਲਾਂ ਕੰਪਨੀਆਂ ਨੂੰ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਯਾਨੀ ਐਲ ਐਮ I A ਕਰਨਾ ਹੋਵੇਗਾ, ਜਿਸ ਉਹਨਾਂ ਨੂੰ ਸਾਬਤ ਕਰਨਾ ਹੋਵੇਗਾ ਕਿ ਉਹ ਜਿਸ ਲਈ ਨੌਕਰੀ ਲਈ ਵਿਦੇਸ਼ੀ ਕਰਮਚਾਰੀ ਨੂੰ ਰੱਖ ਰਹੀ ਹੈ, ਅਜਿਹਾ ਕਰਨ ਲਈ ਦੇਸ਼ ਵਿੱਚ ਕੋਈ ਯੋਗ ਨਾਗਰਿਕ ਨਹੀਂ ਹੈ। ਕੈਨੇਡਾ ਵਿੱਚ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਅਗਵਾਈ ਵਾਲੀ ਸਰਕਾਰ ਬੇਭਰੋਸਗੀ ਮਤੇ ਤੋਂ ਬਚ ਗਈ। ਸਰਕਾਰ ਨੂੰ ਸੁੱਟ ਕੇ ਚੋਣਾਂ ਕਰਵਾਉਣ ਲਈ ਪਾਰਲੀਮੈਂਟ ਵਿੱਚ ਮਤਾ ਲਿਆਂਦਾ ਗਿਆ ਸੀ। ਟਰੂਡੋ ਦੀ ਘਟਦੀ ਲੋਕਪ੍ਰਿਅਤਾ ਦੇ ਦੌਰਾਨ ਵਿਰੋਧੀ ਕੰਜ਼ਰਵੇਟਿਵ ਪਾਰਟੀ ਇਸ ਤੋਂ ਪਹਿਲਾਂ ਹੀ ਅਜਿਹੇ ਮਤੇ ਲਿਆ ਚੁੱਕੀ ਹੈ। ਬੁੱਧਵਾਰ ਦਾ ਮਤਾ ਵੀ ਇਸ ਲੜੀ ਦਾ ਇੱਕ ਹਿੱਸਾ ਸੀ। ਲੁਧਿਆਣਾ ਦੇ ਵਿੱਚ ਪੰਜਾਬ ਕਾਂਗਰਸ ਦੇ ਪ੍ਰਧਾਨ ਅਤੇ ਮੈਂਬਰ ਪਾਰਲੀਮੈਂਟ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਅਗਵਾਈ ਦੇ ਵਿੱਚ ਡਿਪਟੀ ਕਮਿਸ਼ਨਰ ਲੁਧਿਆਣਾ ਦੇ ਨਾਲ ਇੱਕ ਅਹਿਮ ਬੈਠਕ ਹੋਈ, ਜਿਸ ਵਿੱਚ ਸਰ ਸਰਪੰਚਾਂ ਨੂੰ ਐਨ ਓ ਸੀ ਦੇਣ ਦਾ ਮੁੱਦਾ ਉਛਾਲਿਆ ਗਿਆ। ਇਸ ਨਾਲ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਰਾਜਾ ਵੜਿੰਗ ਨੇ ਕਿਹਾ ਕਿ ਸਰਕਾਰ ਦੇ ਕੁਝ ਅਫਸਰ ਧੱਕੇਸ਼ਾਹੀ ਕਰ ਰਹੇ ਹਨ, ਪਰ ਉਹ ਉਹਨਾਂ ਨੂੰ ਤਾੜਨਾ ਕਰਨਾ ਚਾਹੁੰਦੇ ਹਨ ਕਿ ਉਹ ਤਿਆਰ ਰਹਿਣ, ਕਿਉਂਕਿ ਦੋ ਸਾਲ ਬਾਅਦ ਕਾਂਗਰਸ ਦੀ ਸੌ ਫੀਸਦੀ ਸਰਕਾਰ ਬਣਨ ਜਾ ਰਹੀ ਹੈ। ਇਸ ਦੇ ਨਾਲ ਹੀ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਸੁਨੀਲ ਜਾਖੜ ਨੂੰ ਲੈ ਕੇ ਵੀ ਕਈ ਵੱਡੀਆਂ ਗੱਲਾਂ ਕਹੀਆਂ।
ਅਕਸਰ ਹੀ ਆਦਰਨੀਆ ਸੁਨੀਲ ਜਾਖੜ ਸਾਹਿਬ ਜਦੋਂ ਪਾਰਟੀ ਬਿਪਤਾ ਚ ਹੁੰਦੀ ਹੈ, ਉਦੋਂ ਇਸ ਤਰ੍ਹਾਂ ਦੀ ਉਹਨੂੰ ਆਦਤਨ ਹੈ। ਪਹਿਲਾਂ ਜਦੋਂ ਕਾਂਗਰਸ ਪਾਰਟੀ ਬਿਪਤਾ ਚ ਸੀ, ਤਦ ਉਹਨਾਂ ਨੇ ਅਸਤੀਫੇ ਦੀ ਪੇਸ਼ਕਸ਼ ਕੀਤੀ। ਇਸ ਤਰ੍ਹਾਂ ਹੁਣ ਕਾਂਗਰਸ ਪਾਰਟੀ ਨੇ ਵੀ ਇਹ ਪ੍ਰਧਾਨਗੀ ਦਾ ਅਹੁਦਾ, ਬਹੁਤ ਵੱਡਾ ਅਹੁਦਾ ਦਿੱਤਾ। ਹਾਰਨ ਤੋਂ ਬਾਅਦ ਸੁਨੀਲ ਜਾਖੜ ਜੀ ਹਾਰਨ ਤੋਂ ਬਾਅਦ ਕਾਂਗਰਸ ਪਾਰਟੀ ਦੇ ਪ੍ਰਧਾਨ ਬਣੇ, ਮੈਂਬਰ ਆਫ ਪਾਰਲੀਮੈਂਟ ਬਣਾਇਆ ਔਰ ਹੁਣ ਉਹਨਾਂ ਨੂੰ ਬੀਜੇਪੀ ਨੇ ਬੜਾ, ਯਾਰ ਮੈਂ ਤਾਂ ਬੀਜੇਪੀ ਨੇ ਸਾਰਾ ਆਪਦਾ ਕੈਡਰ ਮਾਰਤਾ ਇਸ ਗੱਲ ਤੇ ਕਿ ਇੱਕ ਕਾਂਗਰਸ ਚੋਂ ਆਏ ਹੋਏ ਬੰਦੇ ਨੂੰ ਬੀਜੇਪੀ ਦਾ ਪ੍ਰਧਾਨ ਬਣਾਤਾ ਔਰ ਇੱਕ ਵੀ ਸੀਟ ਸੁਨੀਲ ਜਾਖੜ ਨਹੀਂ ਦਵਾ ਸਕੇ। ਅੱਜ ਤੱਕ ਜਿੰਨੇ ਪ੍ਰਧਾਨ ਬੀਜੇਪੀ ਦੇ ਰਹੇ, ਇੱਕ ਨਾ ਇੱਕ ਅੱਧੀ ਸੀਟ ਉਹਨਾਂ ਨੂੰ ਮਿਲਦੀ ਰਹੀ। ਸੋ ਮੇਰੇ ਕਹਿਣ ਦਾ ਮਤਲਬ ਹੈ, ਹੁਣ ਉਹਨਾਂ ਨੇ ਅਸਤੀਫੇ ਦੀ ਪੇਸ਼ਕਸ਼ ਕੀਤੀ ਹੈ, ਉਹ ਹੁਣ ਉਹਨਾਂ ਦਾ ਆਪਣਾ ਡਿਸੀਜਨ ਹੈ ਭਾਈ। ਔਰ ਹੁਣ ਕਦੇ ਸਵਾਲ ਵੀ ਨਹੀਂ ਕੀਤਾ, ਕਿਉਂਕਿ ਰੱਬ ਵੇਖਦਾ ਹੈ। ਹੁਣ ਨਹੀਂ ਉਹਨਾਂ ਨੇ ਸਵਾਲ ਕੀਤਾ ਵੀ ਹਿੰਦੂ ਨੂੰ ਰਿਪਰੈਜ਼ੈਂਟੇਸ਼ਨ ਨਹੀਂ ਦਿੱਤੀ ਤੇ ਬਿੱਟੂ ਨੂੰ ਰਿਪਰੈਜ਼ੈਂਟੇਸ਼ਨ ਦਿੱਤੀ ਹੈ। ਕਾਂਗਰਸ ਦੇ ਬਾਰੇ ਤਾਂ ਇਹ ਗੱਲ ਬੋਲੀ ਗਈ, ਹਾਲਾਂਕਿ ਅਸੀਂ ਤਾਂ ਹਿੰਦੂ ਨੂੰ ਪੀਸੀਸੀ ਬਣਾ ਕੇ ਰੱਖਿਆ, ਕਿਉਂਕਿ ਕਾਂਗਰਸ ਪਾਰਟੀ ਸੈਕੂਲਰ ਪਾਰਟੀ ਹੈ, ਹਿੰਦੂਆਂ ਦੀ ਪਾਰਟੀ ਹੈ, ਸਿੱਖਾਂ ਦੀ ਪਾਰਟੀ ਹੈ, ਮੁਸਲਮਾਨਾਂ ਦੀ ਪਾਰਟੀ ਹੈ, ਦਲਿਤਾਂ ਦੀ ਪਾਰਟੀ ਹੈ, ਕ੍ਰਿਸਚਨਾਂ ਦੀ ਪਾਰਟੀ ਹੈ, ਓਬੀਸੀਆਂ ਦੀ ਪਾਰਟੀ ਹੈ। ਸੋ ਹੁਣ ਕੋਈ ਮੁੱਦਾ ਨਹੀਂ। ਸੋ ਸੁਨੀਲ ਜਾਖੜ ਨੇ ਕਿੱਥੇ ਜਾਣਾ? ਮੈਂ ਤਾਂ ਕੱਲ ਟਵੀਟ ਕੀਤਾ ਸੀ ਵੀ ਹੁਣ ਅਗਲਾ ਕਿੱਧਰ ਨੂੰ ਸਫ਼ਰ ਹੈ ਆਪਣਾ।
ਸਰ, ਆਯੁਸ਼ਮਾਨ ਕਾਰਡ ਦਾ ਸਾਢੇ ਤਿੰਨ ਸੌ ਕਰੋੜ ਦਾ ਹੈਗਾ ਵਾ ਸਰ, ਉਹ ਬਕਾਇਆ ਖੜਾ ਵਾ ਸਾਢੇ ਤਿੰਨ ਸੌ ਕਰੋੜ ਆਯੁਸ਼ਮਾਨ ਕਾਰਡ ਨੂੰ ਲੈ ਕੇ।
ਹਾਂਜੀ
ਪ੍ਰਾਈਵੇਟ ਸਕੂਲ ਜਿਹੜੇ ਅਦਾਰੇ ਹੈਗੇ ਨੇ, ਜਿਹੜੇ ਆਪਣੇ ਹਸਪੀਟਲ, ਉਹਨਾਂ ਸਰਵਿਸਿਜ਼ ਬੰਦ ਕਰਤੀ ਆ ਗਰੀਬ ਲੋਕਾਂ ਲਈ।
ਸਰ, ਇਹ ਤਾਂ ਪਹਿਲਾਂ ਹੀ ਕਿਹਾ ਸੀਗਾ, ਕਿਉਂਕਿ ਜਿਹੜੀਆਂ ਸਰਕਾਰ ਦੀਆਂ ਪਾਲਿਸੀਜ਼ ਹੈਗੀਆਂ, ਉਹ ਬਹੁਤ ਮਾੜੀਆਂ ਪਾਲਿਸੀਜ਼ ਹੈਗੀਆਂ। ਪਹਿਲਾਂ ਤਾਂ ਇਹਨਾਂ ਨੇ ਆਹ ਖੋਲੇ ਜਿਹੜਾ ਮਹੱਲਾ ਕਲੀਨਿਕ, ਮਹੱਲਾ ਕਲੀਨਿਕ ਦਾ ਉਹ ਕੇਂਦਰ ਕਹਿੰਦੀ ਹੈ ਵੀ ਇਹ ਮਹੱਲਾ ਕਲੀਨਿਕ ਤੁਸੀਂ ਨਾਮ ਨਹੀਂ ਲਿਖ ਸਕਦੇ। ਸਾਢੇ ਪੰਜ ਸੌ ਛੇ ਸੌ ਕਰੋੜ ਰੁਪਇਆ ਸਾਡਾ ਉੱਥੇ ਸਟਕ ਪਿਆ, ਸਾਨੂੰ ਕੇਂਦਰ ਦਿੰਦਾ ਨਹੀਂ ਇਸ ਗੱਲ ਦਾ। ਜਾਣ ਬੁੱਝ ਕੇ ਆਪਦੀਆਂ ਕੇਵਲ ਮਸ਼ਹੂਰੀਆਂ ਦੇ ਪਿੱਛੇ ਇਹਨਾਂ ਨੇ ਸਾਰੇ ਪੰਜਾਬ ਦਾ ਸਤਿਆਨਾਸ਼ ਕਰਤਾ। ਨੈਚੁਰਲੀ ਹੈ, ਸਾਡੇ ਲੋਕ ਸਫਰਰ ਹੈ ਵਿਚਾਰੇ, ਲੋਕਾਂ ਨੇ ਇਲਾਜ ਕਰਾਉਣਾ ਹੈ। ਇਹਨਾਂ ਨੂੰ ਇਹ ਤਾਂ ਇਲਾਜ ਆਪਦਾ ਵੱਡੇ ਹਸਪਤਾਲ ਚੋਂ ਕਰਾ ਲੈਣਗੇ, ਜਿਹੜਾ ਆਮ ਬੰਦਾ ਹੈ ਉਹ ਆਪਣਾ ਇਲਾਜ ਕਿੱਥੇ ਕਰਾਏ? ਜਿਨ੍ਹਾਂ ਨੇ ਵੀਹ ਹਜ਼ਾਰ ਦਾ ਆਪਰੇਸ਼ਨ ਕਰਾਉਣਾ, ਕਿਸੇ ਨੇ ਹਰਨੀਆਂ ਦਾ ਆਪਰੇਸ਼ਨ ਕਰਾਉਣਾ, ਕਿਸੇ ਨੇ ਕੋਈ ਦਵਾਈ ਦੱਪਾ ਲੈਣਾ ਹੈ, ਉਹਨਾਂ ਵਾਸਤੇ ਪੰਜ ਲੱਖ ਰੁਪਏ ਦਾ ਜੋ ਆਯੁਸ਼ਮਾਨ ਕਾਰਡ ਜਿਹੜਾ ਬੰਦ ਹੋਇਆ, ਮੈਂ ਸਮਝਦਾ ਕਿ ਉਹ ਮੌਤ ਦੇ ਵਾਰੰਟ ਹੈ। ਸਰਕਾਰ ਨੂੰ ਬੇਨਤੀ ਵੀ ਕੀਤੀ ਹੈ, ਲੇਕਿਨ ਸਰਕਾਰ ਮੁਕੰਮਲ ਤੌਰ ਤੇ ਫੇਲ ਹੋ ਚੁੱਕੀ।
ਕਮਿਸ਼ਨ ਨੂੰ ਦਿੱਤੀ ਹੈ, ਸਾਈਨ ਚਿੱਠੀ ਉੱਤੇ ਹੈ। ਇਹ ਅਨਸਾਈਨਡ ਦੀ ਤੁਹਾਨੂੰ ਮੈਂ ਫੋਟੋ ਦੇ ਰਿਹਾ।
ਉਹਨਾਂ ਨੂੰ ਆਲਰੇਡੀ ਸਾਈਨਡ ਭੇਜ। ਦੂਸਰੀ ਗੱਲ ਇਹ ਹੈ ਕਿ ਜਿਸ ਕਿਸਮ ਨਾਲ ਇਹ ਜਿਹੜੀਆਂ ਪੰਚਾਇਤ ਦੀਆਂ ਇਲੈਕਸ਼ਨਸ ਕੀਤੀਆਂ ਜਾ ਰਹੀਆਂ ਨੇ, ਅਸੀਂ ਜਿਹੜੀਆਂ ਉਹਦੇ ਵਿੱਚ ਕਮੀਆਂ ਪੇਸ਼ੀਆਂ ਉਹ ਦੱਸੀਆਂ। ਇੱਕ ਇੱਕ ਮਿੰਟ ਯਾਰ, ਇੱਕ ਵੱਡੀ ਕਮੀ ਪੇਸ਼ੀ ਇਹ ਹੈ ਕਿ ਜਿਹੜੇ ਇਲੈਕਟਰਲ ਰੋਲਸ ਨੇ, ਜਿਨ੍ਹਾਂ ਦੇ ਉੱਤੇ ਇਹ ਪੰਚਾਇਤ ਦੀਆਂ ਇਲੈਕਸ਼ਨਾਂ ਹੋਣ ਵਾਲੀਆਂ ਨੇ, ਇਲੈਕਸ਼ਨ ਕਮਿਸ਼ਨ ਨੇ ਪਿਕ, ਇੱਕ ਮਿੰਟ ਯਾਰ ਗੱਲ, ਉਹਨਾਂ ਨੇ ਇੱਕ ਇੱਕ ਤੇਈ ਤੋਂ ਉਹ ਲਿਸਟਾਂ ਪਿਕ ਕੀਤੀਆਂ ਸੀ। ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਸੀ, ਉਹ ਇੱਕ ਇੱਕ ਚੌਵੀ ਦੀ ਵੋਟਰ ਲਿਸਟਾਂ ਤੋਂ ਹੋਈ ਸੀ, ਤੁਸੀਂ ਇੱਕ ਇੱਕ ਤੇਈ ਤੋਂ ਕੀਤਾ। ਬਹੁਤ ਸਾਰੇ ਬੰਦੇ ਜਿਹੜੇ ਇਹਦੇ ਵਿੱਚ ਸਰਪੰਚ ਵੀ ਖਲੋਣਾ ਚਾਹੁੰਦੇ, ਹੋ ਸਕਦਾ ਜਿਹੜਾ ਉਦੋਂ ਅਠਾਰਾਂ ਸਾਲ ਦਾ ਨਹੀਂ, ਸਾਲ ਬਾਅਦ ਅਠਾਰਾਂ ਦਾ ਹੋ ਗਿਆ। ਤਾਂ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਹੈ ਨੇ। ਉਹਨਾਂ ਨੇ ਇਹ ਪ੍ਰੋਮਿਸ ਕੀਤਾ ਕਿ ਸਾਰੀ ਨੂੰ ਅਸੀਂ ਇੱਕ ਵਾਰ ਰੀ ਰੀ ਲੁੱਕ ਕਰ ਲਵਾਂਗੇ ਤੇ ਜਿਹੜੀ ਲੇਟੈਸਟ ਲਿਸਟ ਵੀ ਹੋਏਗੀ, ਉਹ ਵੀ ਬੰਦੇ ਅਸੀਂ ਪੰਚਾਇਤ ਦੀਆਂ ਵੋਟਾਂ ਦੇ ਵਿੱਚ ਮਨਜ਼ੂਰ ਕਰ ਲਾਂਗੇ। ਮੈਂ ਸਮੁੱਚੇ ਪੰਜਾਬ ਦੇ ਪਿੰਡ ਵਾਲੇ ਜਿੰਨੇ ਵੀ ਇੱਥੇ ਸਾਡੀ ਪੰਚਾਇਤਾਂ ਲੜਨ ਵਾਲੇ ਲੋਕ ਨੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅੱਜ ਹੀ ਇਲੈਕਸ਼ਨ ਕਮਿਸ਼ਨਰ ਸਾਹਿਬ ਨੇ ਹੁਕਮ ਕੀਤਾ, ਜਿਹੜੀ ਡਿਪਟੀ ਕਮਿਸ਼ਨਰ ਦੀ ਵੋਟਰ ਲਿਸਟ ਹੈ, ਵੈਬਸਾਈਟ ਹੈ, ਡਿਪਟੀ ਕਮਿਸ਼ਨਰ ਤੁਹਾਡੇ ਜ਼ਿਲ੍ਹੇ ਦਾ ਜਿਹੜਾ ਵੀ ਡਿਪਟੀ ਕਮਿਸ਼ਨਰ ਹੋਏਗਾ, ਉਹਦੀ ਵੈਬਸਾਈਟ ਤੋਂ ਤੁਸੀਂ ਡਾਊਨਲੋਡ ਕਰ ਸਕਦੇ ਹੋ। ਉਹਦੇ ਵਿੱਚ ਬਕਾਇਦਾ ਤੌਰ ਵੋਟਰ ਲਿਸਟਾਂ ਵੀ ਹੈ ਨੇ। ਇਹਨਾਂ ਨੂੰ ਕਹਿ ਦਿੱਤਾ ਗਿਆ ਕਿ ਵੈਬਸਾਈਟ ਤੇ ਪਾਓ, ਉਹ ਹੁਣ ਤੱਕ ਹੋ ਜਾਏਗਾ, ਵਿਦ ਇਨ ਆਵਰਸ ਉਹ ਚੀਜ਼ ਉਹ ਵੀ ਹੋ ਜਾਏਗੀ, ਉਹਨਾਂ ਨੇ ਯਕੀਨ ਦਵਾਇਆ। ਇਹਦੇ ਨਾਲ ਨਾਲ ਜਿੰਨੇ ਵੀ ਪਿੰਡਾਂ ਦੇ ਵਿੱਚ ਵਾਰਡ ਬਣੇ ਨੇ ਤੇ ਲੋਕਾਂ ਕੋਲ ਵਾਰਡਾਂ ਦੀ ਅਜੇ ਤੱਕ ਇਨਫੋਰਮੇਸ਼ਨ ਹੈ ਨਹੀਂ ਸੀ, ਇਤਲਾਹ ਹੈ ਨਹੀਂ ਸੀ, ਜਾਂ ਜਿਹੜੀ ਰਿਜ਼ਰਵੇਸ਼ਨ ਹੋਈ ਕਿਹੜੇ ਵਾਰਡ 'ਚ ਜਾਂ ਕਿਹੜੇ ਪਿੰਡ ਦੀ ਕੀ ਰਿਜ਼ਰਵੇਸ਼ਨ ਹੈ, ਕੀ ਦਲਿਤ ਰਿਜ਼ਰਵੇਸ਼ਨ ਹੈ ਜਾਂ ਔਰਤਾਂ ਦੀ ਰਿਜ਼ਰਵੇਸ਼ਨ ਹੈ ਜਾਂ ਜਨਰਲ ਕੈਟਾਗਰੀ, ਉਹ ਸਾਰੀਆਂ ਚੀਜ਼ਾਂ ਅੱਜ ਵੈਬਸਾਈਟ ਤੇ ਆਪਣੇ ਆਪਣੇ ਡੀਸੀ, ਜਿਹੜੇ ਮੇਰੇ ਵੀਰ ਨਹੀਂ ਇਹ ਪਤਾ ਕਰ ਸਕਦੇ, ਉਹ ਕੋਈ ਵਕੀਲ ਕਰਕੇ ਵੈਬਸਾਈਟ ਨੂੰ ਡਾਊਨਲੋਡ ਕਰ ਲਓ, ਟੈਲੀਫੋਨ ਤੇ ਵੀ ਹੋ ਜਾਂਦਾ। ਇੱਕ ਤੇ ਇੱਕ ਵੱਡਾ ਖਦਸ਼ਾ ਜਿਹੜਾ ਅਸੀਂ ਇਲੈਕਸ਼ਨ ਕਮਿਸ਼ਨਰ ਸਾਹਿਬ ਦੇ ਸਾਹਮਣੇ ਲੈ ਕੇ ਆਂਦਾ ਕਿ ਕੱਲ ਤੋਂ ਨੋਮੀਨੇਸ਼ਨਸ ਔਨ ਹੋ ਗਈਆਂ ਨੇ। ਨੋਮੀਨੇਸ਼ਨ ਔਨ ਹੋਣ ਤੋਂ ਬਾਅਦ ਹੋਇਆ ਕੀ ਹੈ? ਸਾਰੇ ਸੈਕਟਰੀ ਜਿਹੜੇ ਪੰਚਾਇਤਾਂ ਦੇ, ਇਹਨਾਂ ਨੇ ਆਪਣੇ ਟੈਲੀਫੋਨ ਬੰਦ ਕਰ ਲਏ, ਸਾਰੇ ਬੀਡੀਪੀਓਜ਼ ਨੇ ਆਪਣੇ ਟੈਲੀਫੋਨ ਬੰਦ ਕਰ ਲਏ। ਇੱਕ ਇੱਕ ਬੀਡੀਓ ਕੋਲ ਦੋ ਦੋ ਤਿੰਨ ਤਿੰਨ ਬਲਾਕ ਨੇ। ਜਿਸ ਤਰ੍ਹਾਂ ਮੇਰੇ ਹਲਕੇ 'ਚ ਹੀ ਇੱਕ ਕੋਲ ਕਾਦੀਆਂ ਵੀ ਹੈ, ਧਾਰੀਵਾਲ ਵੀ ਹੈ। ਜੇ ਕੱਲ ਪੁੱਛਿਆ ਲੋਕਾਂ ਨੇ ਕਿ ਅਸੀਂ ਤੁਹਾਡੇ ਕੋਲ ਐਨਓਸੀਜ਼ ਲੈਣੀਆਂ ਨੇ, ਚੁੱਲ੍ਹਾ ਟੈਕਸ ਦੇ ਕਲੀਅਰੈਂਸਸ ਲੈਣੀਆਂ ਨੇ, ਕਿੱਥੇ? ਉਹ ਕਹਿੰਦੇ ਜੀ ਮੈਂ ਕਾਦੀਆਂ ਬੈਠਾ। ਕਾਦੀਆਂ ਜਦੋਂ ਜਾਂਦੇ, ਉਹ ਕਹਿੰਦੇ ਧਾਰੀਵਾਲ ਬੈਠੇ। ਸੋ ਇਹ ਇੱਕ ਦੂਸਰੀ ਗੱਲ ਅਸੀਂ ਇਹਨਾਂ ਦੇ ਨੋਟਿਸ ਲਿਆਂਦੀ, ਸੈਕਟਰੀ ਜਿਹੜਾ ਪੰਚਾਇਤ ਦਾ ਬੇਸਿਕਲੀ ਹਰ ਪਿੰਡ 'ਚ ਇੱਕ ਹੋਣਾ ਚਾਹੀਦਾ ਜਾਂ ਵੱਧ ਤੋਂ ਵੱਧ ਦੋ ਜਾਂ ਤਿੰਨ ਪਿੰਡ ਉਹਦੇ ਕੋਲ ਹੋਣੇ ਚਾਹੀਦੇ। ਕਈ ਸੈਕਟਰੀ ਜਿਹੜੇ ਜਿਨ੍ਹਾਂ ਕੋਲ ਅੱਸੀ ਅੱਸੀ ਪਿੰਡ ਦੇ ਦਿੱਤੇ, ਜਿੰਨੀ ਬੀਡੀਓ ਕੋਲ ਪਾਵਰ, ਉਨੀ ਇੱਕ ਪੰਚਾਇਤ ਸੈਕਟਰੀ ਕੋਲ। ਉਹਦਾ ਮਤਲਬ ਹੈ ਜਿਹੜੇ ਪਲਾਇਬਲ ਨੇ, ਜਿਹੜੇ ਜਿਹੜੇ ਸੈਕਟਰੀ ਇਹ ਸਮਝ ਲੈਂਦੇ, ਜਿਨ੍ਹਾਂ ਤੇ ਇਹਨਾਂ ਨੂੰ ਯਕੀਨ ਹੈ ਆਪ ਵਾਲਿਆਂ ਨੂੰ, ਉਹਨਾਂ ਨੂੰ ਇਹ ਗੱਲ ਕਹਿਤੀ, ਤੁਸੀਂ ਚੁੱਪ ਹੋ ਕੇ ਟੈਲੀਫੋਨ ਬੰਦ ਕਰੋ ਤੇ ਲੱਭਣਾ ਨਹੀਂ ਕਿਸੇ ਨੂੰ। ਹੁਣ ਸਾਰੇ ਇੱਥੇ ਸੈਕਟਰੀਆਂ ਦੇ, ਪੰਜਾਬ 'ਚ ਮੈਂ ਗੱਲ ਕਰ ਰਿਹਾ, ਇਕੱਲੇ ਆਪਣੇ ਹਲਕੇ ਦੀ, ਪੰਜਾਬ ਦੇ ਵਿੱਚ ਸਾਰੇ ਸੈਕਟਰੀਆਂ ਨੇ ਟੈਲੀਫੋਨ ਬੰਦ ਕੀਤੇ, ਬੀਡੀਪੀਓਜ਼ ਨੇ ਟੈਲੀਫੋਨ ਬੰਦ ਕੀਤੇ। ਫਿਰ ਅਸੀਂ ਇਹ ਗੱਲ ਕਹੀ ਕਿ ਵੇਖੋ ਜੀ, ਇਹਦੇ ਵਿੱਚ ਸ਼ਨੀਚਰ ਐਤ ਦੀ ਵੀ ਛੁੱਟੀ ਆ ਜਾਣੀ, ਤੇ ਤੁਸੀਂ ਇਹ ਦੱਸੋ ਜੇ ਕਿਸੇ ਨੇ ਆਪਣਾ ਐਫੀਡੇਵਿਟ ਜਾਂ ਕਿਸੇ ਨੇ ਕਿਸੇ ਨੂੰ ਕਿਹਾ ਜਾਂਦਾ ਕਿ ਤੁਸੀਂ ਐਸਸੀ ਦਾ ਸਰਟੀਫਿਕੇਟ ਲੈ ਕੇ ਆਓ। ਇੱਕ ਮੈਂ ਦੱਸਣਾ ਚਾਹੁੰਦਾ, ਅੱਜ ਇਲੈਕਸ਼ਨ ਕਮਿਸ਼ਨਰ ਸਾਹਿਬ ਨੇ ਯਕੀਨ ਦਵਾਇਆ ਕਿ ਜਿਹੜਾ ਆਲਰੇਡੀ ਸ਼ਡਿਊਲ ਕਾਸਟ ਹੈ ਸਾਡਾ ਭਰਾ ਤੇ ਉਹਦੇ ਕੋਲ ਆਲਰੇਡੀ ਪੁਰਾਣਾ ਸਰਟੀਫਿਕੇਟ ਹੈ, ਉਹੀ ਹੁਣ ਮੰਨਿਆ ਜਾਏਗਾ। ਹਰ ਇਲੈਕਸ਼ਨ 'ਚ ਨਵਾਂ ਸਰਟੀਫਿਕੇਟ ਲਿਆਉਣ ਦੀ ਬੀਸੀ ਦੀ, ਐਸਸੀ ਦੀ ਕੋਈ ਲੋੜ ਨਹੀਂ ਪਏਗੀ। ਇੱਕ ਇਹ ਹੈ। ਇਹਦੇ ਨਾਲ ਨਾਲ ਅਸੀਂ ਇਹਨਾਂ ਨੂੰ ਗੁਜ਼ਾਰਿਸ਼ ਕੀਤੀ ਹੈ ਕਿ ਤਹਿਸੀਲਾਂ ਵਿੱਚ ਤਹਿਸੀਲਦਾਰ ਨਹੀਂ ਬੈਠੇ, ਨਾਇਬ ਤਹਿਸੀਲਦਾਰ ਨਹੀਂ ਬੈਠੇ, ਤੇ ਦੱਸੋ ਜਿਹੜਾ ਤੁਸੀਂ ਇਸ ਟਾਈਮ ਇੱਕ ਜਾਰੀ ਕੀਤਾ ਸੀ ਇਹਨਾਂ ਨੋਟੀਫਿਕੇਸ਼ਨ ਕਿ ਜੇ ਤੁਹਾਨੂੰ ਚੁੱਲ੍ਹਾ ਟੈਕਸ ਦੀ ਕੋਈ ਕਲੀਅਰੈਂਸ ਨਹੀਂ ਦਿੰਦਾ ਤੇ ਤੁਸੀਂ ਆਪਣੇ ਇੱਕ ਐਫੀਡੇਵਿਟ ਲਾ ਦਿਓ ਨਾਲ, ਜਿਸ ਐਫੀਡੇਵਿਟ ਦੇ ਵਿੱਚ ਅਸੀਂ ਮੈਂਸ਼ਨ ਕਰ ਰਿਹਾ, ਮੈਂ ਅੱਜ ਹੀ ਇੱਕ ਘੰਟੇ ਦੇ ਵਿੱਚ ਵਿੱਚ ਆਪਣੇ ਫੇਸਬੁੱਕ ਤੇ ਤੇ ਸਾਰੇ ਪਾਰਟੀ ਦੇ ਫੇਸਬੁੱਕ ਤੇ ਹੋਏਗਾ, ਉਹ ਸਾਰੇ ਬੰਦੇ ਵੇਖ ਸਕਦੇ ਨੇ। ਉਹਦੇ 'ਚ ਇਹ ਹੈ, ਬੰਦਾ ਲਿਖ ਕੇ ਦੇਗਾ, ਨੋਟਰੀ ਪਬਲਿਕ ਕੋਲ ਅਟੈਸਟ ਕਰਾਏਗਾ, ਉਹਦੇ ਲਿਖਿਆ ਜਾਏਗਾ ਕਿ ਮੈਂ ਪੰਜਾਬ ਸਰਕਾਰ ਦੀ ਜਾਂ ਕੋਈ ਪੰਚਾਇਤ ਦੀ ਪੈਲੀ ਤੇ ਕਿਤੇ ਵੀ ਕਬਜ਼ਾ ਨਹੀਂ ਕੀਤਾ, ਮੈਂ ਕਿਸੇ ਵੀ ਪੰਚਾਇਤੀ ਰਾਜ ਜਾਂ ਲੋਕਲ ਬਾਡੀਜ਼ ਦਾ ਕੋਈ ਬਕਾਇਆ ਨਹੀਂ ਦੇਣਾ, ਮੇਰੀ ਕੋਈ ਦੇਣਦਾਰੀ ਨਹੀਂ ਹੋਏਗੀ। ਉਹ ਜੇ ਚੌਵੀ ਘੰਟਿਆਂ ਚ ਆਰਓ ਜਿਹੜਾ ਉਹਦਾ ਜਵਾਬ ਨਹੀਂ ਦਿੰਦਾ, ਉਹਦਾ ਮਤਲਬ ਤੁਹਾਡੇ ਕਾਗਜ਼ ਮਨਜ਼ੂਰ। ਸਾਨੂੰ ਤਹਿਸੀਲਦਾਰਾਂ ਦੇ ਦੂਸਰੇ, ਕਿਉਂਕਿ ਹੁਣ ਕੀਤਾ ਕਿ ਤਹਿਸੀਲਦਾਰ ਤਹਿਸੀਲਾਂ 'ਚ ਨਹੀਂ ਬਹਿ ਰਹੇ ਤੇ ਉਹ ਬੰਦੇ ਆਪਣੇ ਨੋਟੀਫਾਈ ਕਿੱਥੋਂ ਕਰਾਉਣਗੇ, ਮੋਹਰਾਂ ਕਿੱਥੋਂ ਲਵਾਉਣ? ਸੋ ਉਹਦੇ ਵਾਸਤੇ ਅਸੀਂ ਮਸ਼ਕੂਰ ਹਾਂ, ਇਲੈਕਸ਼ਨ ਕਮਿਸ਼ਨਰ ਸਾਹਿਬ ਨੇ ਸਾਡੀ ਇਹ ਗੱਲ ਤਸਲੀਮ ਕੀਤੀ ਹੈ ਕਿ ਖੱਜਲ ਖਰਾਬੀ ਹਟਾਉਣ ਵਾਸਤੇ, ਫ੍ਰੀ ਐਂਡ ਫੇਅਰ ਇਲੈਕਸ਼ਨਸ ਕਰਵਾਉਣ ਵਾਸਤੇ ਅਸੀਂ ਇਹ ਕਰਾਵਾਂਗੇ। ਮੈਂ ਇੱਕ ਹੋਰ ਗੁਜ਼ਾਰਿਸ਼ ਇਹਨਾਂ ਨੂੰ ਕੀਤੀ ਹੈ ਕਿ ਅਸੈਂਬਲੀ ਇਲੈਕਸ਼ਨਾਂ ਤੇ ਪਾਰਲੀਮੈਂਟ ਦੀਆਂ ਇਲੈਕਸ਼ਨ ਜਦੋਂ ਗਿਣਤੀ ਹੁੰਦੀ ਉਦੋਂ ਕੈਮਰੇ ਲੱਗ ਜਾਂਦੇ। ਜੇ ਸਾਡੇ ਕਿਸੇ ਬੰਦੇ ਨੂੰ ਐਪਰੀਹੈਂਸ਼ਨ, ਮੈਂ ਸਮੁੱਚੇ ਪੰਜਾਬ ਦੀ ਗੱਲ ਕਰ ਰਿਹਾ, ਕਿਸੇ ਪਾਰਟੀ ਦੇ ਕਿਸੇ ਸਾਥੀ ਨੂੰ ਐਪਰੀਹੈਂਸ਼ਨ ਹੈ ਕਿ ਗਿਣਤੀ ਦੇ ਵਿੱਚ ਕੋਈ ਉੱਨੀ ਇੱਕੀ ਹੋਣ ਦਾ ਡਰ ਹੈ, ਕੋਈ ਗਲਤ ਉਥੇ ਅਨਾਉਂਸਮੈਂਟ ਕਰਾਉਣ ਦਾ ਡਰ ਹੈ, ਤੁਸੀਂ ਆਪਣਾ, ਅਸੀਂ ਇਹਨਾਂ ਨੂੰ ਬੇਨਤੀ ਕੀਤੀ, ਅਸੀਂ ਖਰਚਾ ਭਰਨ ਨੂੰ ਵੀ ਤਿਆਰ, ਅਸੀਂ ਆਪਣੇ ਕੈਮਰੇ ਲਵਾ ਦਿੰਦੇ ਹਾਂ, ਗਿਣਤੀ ਅੰਡਰ ਕੈਮਰਾਜ਼ ਕੀਤੀ ਅਕੋਰਡਿੰਗ ਟੂ ਲਾਜ਼। ਇਸ ਗੱਲ ਤੇ ਇਹਨਾਂ ਕਿਹਾ ਅਸੀਂ ਵਿਚਾਰ ਕਰ ਲੈਂਦੇ ਹਾਂ, ਐਂਡ ਇਸ ਗੱਲ ਤੇ ਕਾਫੀ ਹੱਦ ਤੱਕ ਇਹ ਸਹਿਮਤ ਸਨ ਕਿ ਜਦੋਂ ਕਾਨੂੰਨ ਸਾਡੀ ਅਸੈਂਬਲੀ ਇਲੈਕਸ਼ਨਾਂ ਤੇ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਗਿਣਤੀ ਵੇਲੇ ਕੈਮਰੇ ਲੱਗ ਸਕਦੇ ਤੇ ਇੱਥੇ ਵੀ ਲੱਗਣੇ ਚਾਹੀਦੇ। ਸੋ ਇਹ ਸਾਰੀਆਂ ਗੱਲਾਂ ਅੱਜ ਅਸੀਂ ਇਹਨਾਂ ਦੇ ਨੋਟਿਸ ਲਿਆਏ ਹਾਂ ਕਿ ਅਜੇ ਪਿਛਲੇ ਦੋ ਦਿਨ ਤਾਂ ਮੈਂ ਸਮੁੱਚੇ ਪੰਜਾਬ ਦੀ ਤੁਹਾਨੂੰ ਤਸਵੀਰ ਰੱਖ ਰਿਹਾ, ਕਿਸੇ ਨੂੰ ਕੋਈ ਲਿਸਟ ਨਹੀਂ ਦਿੱਤੀ ਜਾ ਰਹੀ। ਬੀਡੀਪੀਓ ਦਫ਼ਤਰਾਂ 'ਚ ਨਹੀਂ ਨੇ, ਸੈਕਟਰੀਆਂ ਨੇ ਆਪਣੇ ਟੈਲੀਫੋਨ ਬੰਦ ਕਰ ਲਏ ਨੇ। ਐਸਡੀਐਮ, ਅੱਛਾ, ਐਸਡੀਐਮ ਤੇ ਡੀਸੀ ਲਾਸਟ ਮੋਮੈਂਟ ਪਲਾਇਬਲ ਅਫਸਰ ਲਾ ਲਏ, ਕਿਉਂਕਿ ਜੇ ਵੋਟ, ਅੱਛਾ, ਇੱਕ ਹੋਰ ਮੈਂ ਗੱਲ ਕਹਿਣੀ ਸੀ ਕਿ ਪਹਿਲੀ ਤਰੀਕ ਤੱਕ ਜਿਹਦੀ ਵੋਟ ਹੈ ਨਹੀਂ, ਉਹ ਵੋਟ ਵੀ ਬਣਵਾ ਸਕਦਾ ਐਸਡੀਐਮ ਆਫਿਸ ਜਾ। ਤਿੰਨ ਦਿਨ ਦਾ ਟਾਈਮ ਹੈ। ਤੁਹਾਡੀ ਨੋਮੀਨੇਸ਼ਨ ਦੀ ਅਖੀਰਲੀ ਤਰੀਕ ਚਾਰ ਤਰੀਕ ਹੈ, ਉਸ ਤੋਂ ਤਿੰਨ ਦਿਨ ਪਹਿਲੇ ਤੱਕ ਤੁਸੀਂ ਆਪਣੀ ਵੋਟ ਐਸਡੀਐਮ ਆਫਿਸ 'ਚ ਬਣਾ ਸਕਦੇ ਹੋ। ਜੇ ਨਾ ਬਣੇ, ਤੁਸੀਂ ਸਿੱਧਾ ਇਲੈਕਸ਼ਨ ਕਮਿਸ਼ਨ ਨੂੰ ਵੀ ਲਿਖ ਸਕਦੇ ਹੋ। ਸੋ ਇਹਨਾਂ ਨੇ ਵੇਖੋ, ਫਲੋਰ ਆਫ the house ਤੇ ਭਗਵੰਤ ਮਾਨ ਨੇ, ਸਾਡੇ ਇੱਕ ਬਹੁਤ ਹੀ ਆਨਰੇਬਲ ਮੈਂਬਰ ਨੇ ਪੁੱਛਿਆ ਸੀ ਕਿ ਚੀਫ ਮਿਨਿਸਟਰ ਸਾਹਿਬ, ਪੰਚਾਇਤ ਦੀਆਂ ਇਲੈਕਸ਼ਨਾਂ ਕਰਾਉਣ ਲੱਗੇ ਹੋ, ਕੀ ਅਸੀਂ ਆਸ ਉਮੀਦ ਰੱਖੀਏ ਕਿ ਫੇਅਰ ਹੋਣਗੀਆਂ, ਸਾਰਿਆਂ ਨੂੰ ਜਮਹੂਰੀ ਹੱਕ ਦਿੱਤਾ ਜਾਏਗਾ? ਉਹਨਾਂ ਇਹ ਗੱਲ ਅਸ਼ੋਰੈਂਸ ਦਿੱਤੀ ਸੀ ਕਿ ਬਿਲਕੁਲ ਫ੍ਰੀ ਐਂਡ ਫੇਅਰ ਹੋਣਗੀਆਂ। ਤੁਸੀਂ ਵੇਖੋ, ਇਲੈਕਸ਼ਨਾਂ ਅਨਾਉਂਸ ਦੀ ਇਹ ਇਲੈਕਸ਼ਨ ਅਨਾਉਂਸਮੈਂਟ ਤੋਂ ਪਹਿਲੇ ਇਹਨਾਂ ਨੇ ਵੱਡੇ ਪੈਮਾਨੇ ਤੇ ਐਸਡੀਐਮ ਬਦਲ ਲਏ, ਡੀਸੀ ਬਦਲ ਲਏ ਤੇ ਡੀਸੀਆਂ ਦੇ ਜ਼ਰੀਏ ਜਿਹੜੀ ਪੁਰਾਣੀ ਰਿਜ਼ਰਵੇਸ਼ਨ ਸੀ, ਜਿਹੜਾ ਰੋਸਟਰ ਬਣਿਆ ਸੀ ਪੁਰਾਣਾ, ਹੁਣ ਬਹੁਤ ਸਾਰੇ ਇਹੋ ਜਿਹੇ ਪਿੰਡ ਨੇ ਜਿਹੜੇ ਤਿੰਨ ਤਿੰਨ ਚਾਰ ਚਾਰ ਵਾਰ ਕਿਸੇ ਕੈਟਾਗਰੀ 'ਚ ਰਿਜ਼ਰਵ ਨੇ, ਉਹ ਇਸ ਟਾਈਮ ਖੁੱਲ੍ਹਣੀ ਚਾਹੀਦੀ ਸੀ ਰਿਜ਼ਰਵੇਸ਼ਨ, ਉਹ ਡੀਸੀਆਂ ਤੋਂ ਲਾਸਟ ਮੋਮੈਂਟ ਗਲਤ ਕੰਮ ਕਰਵਾਇਆ ਗਿਆ। ਮੈਂ ਆਪਣੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ ਸਮੁੱਚੇ ਅਫਸਰ ਸਾਹਿਬਾਨ ਨੂੰ ਇਹ ਬੇਨਤੀ ਕਰੂੰਗਾ, ਡੀਸੀਆਂ ਤੋਂ ਲੈ ਕੇ ਥੱਲੇ ਤੱਕ, ਕਿਰਪਾ ਕਰਕੇ ਕੋਈ ਇਹੋ ਜਿਹਾ ਕੰਮ ਨਾ ਕਰੋ ਜਿਹਦੇ ਨਾਲ ਕੱਲ੍ਹ ਨੂੰ ਕਿਸੇ ਸਟੇਜ ਤੇ ਤੁਹਾਨੂੰ ਮੁਸ਼ਕਲ ਦਿਨ ਵੇਖਣੇ, ਕਿਉਂਕਿ ਇਹ ਸਰਕਾਰ ਬਹੁਤਾ ਚਿਰ ਚੱਲਣ ਵਾਲੀ ਨਹੀਂ। ਤੁਹਾਨੂੰ ਪਤਾ ਹੀ ਹੈ ਜਿਸ ਕਿਸਮ ਦੇ ਹਾਲਾਤ ਨੇ, ਪੰਜਾਬ ਪਰਮਾਤਮਾ ਦੇ ਸਹਾਰੇ ਛੱਡ ਦਿੱਤਾ, ਕੋਈ ਐਡਮਿਨਿਸਟ੍ਰੇਸ਼ਨ ਨਾਂ ਦੀ ਚੀਜ਼ ਨਹੀਂ। ਮੈਂ ਸਾਰੇ ਅਫਸਰ ਸਾਹਿਬਾਨ ਨੂੰ ਗੁਜ਼ਾਰਿਸ਼ ਕਰਾਂਗਾ, ਤੁਸੀਂ ਉਹਨਾਂ ਪੋਸਟਾਂ ਤੇ ਹੀ ਰਹਿਣਾ, ਵੱਧ ਤੋਂ ਵੱਧ ਤੁਹਾਡੀ ਬਦਲੀ ਕੋਈ ਖੱਬੇ ਸੱਜੇ ਕਰਵਾ ਸਕਦਾ, ਤਨਖਾਹ ਵੀ ਤੁਹਾਨੂੰ ਮਿਲਣੀ ਹੈ। ਤੋ ਜਮਹੂਰੀਅਤ ਦਾ ਆਪਾਂ ਕਤਲ ਨਾ ਕਰੀਏ, ਜਮਹੂਰੀਅਤ ਦਾ ਆਪਾਂ ਘਾਣ ਨਾ ਕਰੀਏ। ਕਿਰਪਾ ਕਰਕੇ ਇਹਨੂੰ ਫੇਰ ਇਲੈਕਸ਼ਨ ਹੋ ਲੈਣ ਦਿਓ। ਸਾਰਿਆਂ ਨਾਲੋਂ ਵੱਡੀ ਇਲੈਕਸ਼ਨ ਪੰਜਾਬ ਦੇ ਤੇਰਾਂ ਹਜ਼ਾਰ ਪਿੰਡਾਂ ਦੀ ਹੈ, ਸੱਤਰ ਫੀਸਦੀ ਪੰਜਾਬ ਪਿੰਡਾਂ ਵਿੱਚ ਰਹਿੰਦਾ। ਤਾਂ ਮੈਂ ਸਾਰੇ ਅਫਸਰਸ ਨੂੰ, ਸਪੈਸ਼ਲੀ ਜਿਹੜਾ ਬੀਡੀਪੀਓ ਤੇ ਲੋਅਰ ਸਟਾਫ ਹੈ, ਉਹਨਾਂ ਨੂੰ ਗੁਜ਼ਾਰਿਸ਼ ਕਰਾਂਗਾ, ਕੋਈ ਇਹੋ ਜਿਹਾ ਕੰਮ ਨਾ ਕਰਿਓ ਜਿਹਦੇ ਨਾਲ ਅੱਜ ਨਹੀਂ ਤੇ ਛੇ ਮਹੀਨਿਆਂ ਨੂੰ, ਛੇ ਮਹੀਨਿਆਂ ਨੂੰ ਨਹੀਂ ਤੇ ਸਾਲ ਨੂੰ, ਨਹੀਂ ਤੇ ਦੋ ਨੂੰ ਤੁਹਾਡੇ ਖਿਲਾਫ ਕੋਈ ਨਾ ਕੋਈ ਕਾਨੂੰਨੀ ਕਾਰਵਾਈ ਦਾ ਤੁਸੀਂ ਆਪਣੇ ਆਪ ਹੀ ਕੋਈ ਬੈਕਗ੍ਰਾਉਂਡ ਛੱਡ ਜਾਓ ਬਣਨ ਲਈ। ਤੋਂ ਇੰਨਾ ਹੀ ਮੈਂ ਕਹਿੰਦਾ ਹੋਇਆ, ਅਸੀਂ ਆਸ ਉਮੀਦ ਕਰਦੇ ਹਾਂ election commissioner Sahib free and fair vote ਕਰਵਾਉਣਗੇ। ਬਹੁਤ ਬਹੁਤ ਸ਼ੁਕਰੀਆ।
ਪ੍ਰਾਈਵੇਟ ਹਸਪਤਾਲਾਂ ਨੇ ਆਯੁਸ਼ਮਾਨ ਸਰਵਿਸ ਦੇਣੀ ਬੰਦ ਕਰਤੀ ਹੈ, ਕਹਿੰਦੇ ਵੀ ਪੰਜ ਸੌ ਕਰੋੜ ਰੁਪਏ ਦਾ ਬਕਾਇਆ ਪੰਜਾਬ ਸਰਕਾਰ ਦਾ ਹੈ।
ਤੁਸੀਂ ਵੇਖੋ ਸਾਰਿਆਂ ਨੂੰ ਇੱਕ ਵਾਰੀ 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 ਵਾਰੀ, ਹੁਣ ਤੁਸੀਂ ਇਹ ਵੇਖੋ ਹਾਲ ਕਿ ਸੈਂਟਰ ਕੋਲੋਂ ਪੈਸੇ ਲੈ ਲਏ ਨੇ ਤੇ ਲੋਕਾਂ ਨੂੰ ਅੱਗੇ ਪੈਸੇ, ਜਿਹੜੇ ਆਯੁਸ਼ਮਾਨ ਭਾਰਤ ਦੇ ਜਿਹੜੀਆਂ ਕੰਪਨੀਆਂ ਜਿਨ੍ਹਾਂ ਨੇ ਇੱਥੇ ਜਿਨ੍ਹਾਂ ਨੇ ਇੰਸ਼ੋਰੈਂਸ ਕੀਤੀ ਹੈ, ਉਹਨਾਂ ਕੰਪਨੀਆਂ ਨੂੰ ਅੱਗੇ ਪੈਸੇ ਨਹੀਂ ਦਿੱਤੇ ਜਾ ਰਹੇ। ਉਹਦਾ ਮਤਲਬ ਉਹ ਪੈਸਾ ਕਿਤੇ ਹੋਰ ਇਸਤੇਮਾਲ ਕੀਤਾ ਜਾ ਰਿਹਾ। ਇਸ ਤੋਂ ਵੱਡੀ ਡਰੈਸਿੰਗ ਡਾਊਨ ਕੀ ਦੇ ਸਕਦੀ ਹੈ?
ਹਰ ਤੁਸੀਂ ਅੱਜ ਆਨਰੇਬਲ ਹਾਈ ਕੋਰਟ ਚਲੇ ਜਾਓ, ਸੁਪਰੀਮ ਕੋਰਟ ਚਲੇ ਜਾਓ, ਪਰਸੋਂ ਚੌਥੀ ਸੁਪਰੀਮ ਕੋਰਟ ਨੇ ਫਿਰ ਇਹਨਾਂ ਨੂੰ ਟਿਕਾ ਕੇ ਇਹਨਾਂ ਦਾ ਕਈ ਮਸਲਿਆਂ ਦੇ ਉੱਤੇ ਇਹਨਾਂ ਨੂੰ ਬਕਾਇਦਾ ਤੌਰ ਉਹ ਤੋਂ ਰੋਜ਼ ਕੋਈ ਨਾ ਕੋਈ ਝਿੜਕ ਪੈਂਦੀ ਹੈ and Punjab government is shown in back bad light. ਸੋ ਇਹ ਹੈ ਕਿ ਇਹ ਸੁਧਾਰਨ ਕਰਨ ਦੀ ਲੋੜ ਹੈ ਤੇ ਮੈਂ ਚਾਹਾਂਗਾ ਕਿ ਗਰੀਬ ਲੋਕਾਂ ਦੇ ਜਿਹੜੇ ਕਾਰਡਸ ਨੇ, ਇਹ ਇਮੀਡੀਏਟਲੀ ਰੀਨਿਊ ਕਰਕੇ ਤੇ ਪ੍ਰਾਈਵੇਟ ਹਸਪੀਟਲ ਚਲਾਏ।
ਸੁਨੀਲ ਜਾਖੜ ਦਾ ਅਸਤੀਫਾ ਦੇਣਾ ਚਰਚਾ ਚ ਹੈ, ਕਿਵੇਂ ਦੇਖਦੇ ਹੋ ਤੁਸੀਂ? ਕੱਲ੍ਹ ਵੀ ਬਿਆਨ ਦਿੱਤਾ ਵੀ ਕਾਂਗਰਸ ਕੋਈ ਸਥਾਨ ਨਹੀਂ।
ਇਹ ਵੇਖੋ, ਮੇਰੀ ਇੱਕ ਗੱਲ ਚੰਗੀ ਤਰ੍ਹਾਂ ਸੁਣ ਲਓ। ਪਹਿਲੀ ਗੱਲ ਤੇ ਉਹ ਅਸਤੀਫੇ ਦਾ ਪੱਕਾ ਪਤਾ ਨਹੀਂ ਸਾਨੂੰ, ਅਸਤੀਫੇ ਵਰਗਾ ਕੰਮ ਹੀ ਹੈ, ਕਿਉਂਕਿ ਜਿਸ ਆਸ ਉਮੀਦ ਨਾਲ ਭਾਜਪਾ 'ਚ ਗਏ ਸੀ, ਉਹ ਆਸ ਉਮੀਦ ਪੂਰੀ ਨਹੀਂ ਹੋਈ। ਇਹਨਾਂ ਦੀ ਜਗ੍ਹਾ ਜਿਹੜੀ ਉਹ ਰਵਨੀਤ ਬਿੱਟੂ ਲੈ ਗਿਆ ਜੀ। ਇਹ ਲੱਭ ਰਹੇ ਸੀ ਕਿ ਮੈਨੂੰ ਇਹ ਰਾਜ ਸਭਾ ਦੇਣਗੇ ਤੇ ਉਸ ਤੋਂ ਬਾਅਦ ਮੰਤਰੀ ਬਣਾਉਣਗੇ। ਪਹਿਲੇ ਵਾਅਦਾ ਜੋ ਮੈਨੂੰ ਪਤਾ ਲੱਗਾ ਸੀ, ਲਾਰਾ ਲੱਪਾ ਇਹਨਾਂ ਨੂੰ ਇਹੀ ਲਾਇਆ। ਫਿਰ ਭਾਜਪਾ ਨੂੰ ਉਹਨਾਂ ਨੇ ਅਸੈਸਮੈਂਟ ਲਾ ਲਈ ਕਿ ਸਾਨੂੰ ਕਿਸੇ ਦਸਤਾਰ ਵਾਲੇ ਮਖੌਟੇ ਦੀ ਲੋੜ, ਇਹਦੀ ਲੋੜ ਨਹੀਂ। ਇਹਦੇ ਸਿਰ ਤੇ ਦਸਤਾਰ ਨਹੀਂ ਸੀ ਬੱਝੀ, ਤੋ ਇਸ ਗੱਲ ਕਾਰਨ ਉਹਨਾਂ ਨੇ ਰਵਨੀਤ ਬਿੱਟੂ ਖੜਾ ਕਰ ਲਿਆ। ਤੋ ਹੁਣ ਤੇ ਬਿਲਕੁਲ ਹੀ ਇਹ ਸਿਆਸੀ ਤੌਰ ਤੇ ਪੈਦਲ ਹੋ ਗਏ ਨੇ। ਕਾਂਗਰਸ ਤੇ ਤੁਹਾਨੂੰ ਪਹਿਲਾਂ ਹੀ ਦੱਸਿਆ, ਕਾਂਗਰਸ ਜੋ ਜੋ ਇਹਨਾਂ ਨੇ ਪਾਰਟੀ ਹਾਈ ਕਮਾਂਡ ਦੇ ਖਿਲਾਫ ਟਿੱਪਣੀਆਂ ਕੀਤੀਆਂ ਨੇ ਤੇ ਜੋ ਸਾਡੀ ਪਾਰਟੀ ਦੀ ਪਿੱਠ ਛੁਰਾ ਇਹਨਾਂ ਨੇ ਅਖੀਰਲੇ ਮਹੀਨਿਆਂ ਵਿੱਚ ਮਾਰਿਆ, ਜਿਸ ਕਾਰਨ ਇਹ ਅਠੱਤਰਾਂ ਤੋਂ ਅਠਾਰਾਂ ਤੇ ਆਏ ਆ, ਉਹਦੇ ਵਿੱਚ ਹੁਣ ਕਾਂਗਰਸ ਵਿੱਚ ਜਗ੍ਹਾ ਕੋਈ ਨਹੀਂ। ਕਿਤੇ ਹੋਰ ਕਿਤੇ ਜਾਣ ਦਾ ਪ੍ਰੋਗਰਾਮ ਹੋਏ ਤਾਂ ਮੈਂ ਕਹਿ ਕੁਝ ਨਹੀਂ ਸਕਦਾ।
ਬਾਜਵਾ ਸਾਹਿਬ, ਇੱਕ ਸਿੰਗਰਾਂ ਦੀ ਸਿਕਿਉਰਿਟੀ ਨੂੰ ਲੈ ਕੇ ਇੱਕ ਵਾਰੀ ਫਿਰ ਤੋਂ ਰਿਵਿਊ ਕੀਤਾ ਜਾ ਰਿਹਾ ਤੇ ਕਿਹਾ ਜਾ ਰਿਹਾ ਕਿ ਜੇਕਰ ਕਿਸੇ ਸਿੰਗਰ ਨੇ ਸਿਕਿਉਰਿਟੀ ਰੱਖਣੀ ਹੈ, ਉਸ ਦਾ ਪੇਡ ਕੀਤਾ ਜਾਵੇ, ਛੇ ਮਹੀਨੇ ਤਨਖਾਹ ਪਹਿਲਾਂ ਜਮ੍ਹਾਂ ਕਰਾਈ ਜਾਵੇ ਤੇ ਬਹੁਤੇ ਸਿੰਗਰਾਂ ਦੀ ਸਿਕਿਉਰਿਟੀ ਵਾਪਸ ਕੀਤੀ ਜਾਵੇ।
थोड़ा साइड कर ले यार।
ਦੇਖੋ,
बोल देना तू यार, तू तो अड़ा खड़ा है एक जगह पे।
ਸਿੰਗਰਸ ਦੀ ਸਿਕਿਉਰਿਟੀ, ਉਹਦੇ ਕੋਲ ਪੈਸੇ ਲੈਣੇ ਜਾਂ ਨਾ ਲੈਣੇ, ਉਹ ਤੇ ਗਵਰਨਮੈਂਟ ਦਾ ਕੰਮ ਹੈ, ਮਿਨਿਸਟਰੀ ਆਫ ਹੋਮ ਅਫੇਅਰਸ ਵੇਖੇ ਇਹਦੇ।
पीछे वाले का भी देखना थोड़ा। मैं आगे कर दिया तो इसका भी देखना खराब होगा।
ਬਟ ਮੈਂ ਸਮਝਦਾ ਜੇ ਸਟੇਜ ਆਰਟਿਸਟ ਤੇ ਇਹ ਕਾਨੂੰਨ ਬਣ ਹੀ ਰਿਹਾ, ਇਹ ਆਲਰੇਡੀ ਇਹਨਾਂ ਨੇ ਕੋਈ ਕਾਨੂੰਨ ਬਣਾਇਆ ਜਾਂ ਕਾਨੂੰਨ ਬਣਾਇਆ ਜਾਂ ਰੂਲਸ ਐਂਡ ਰੈਗੂਲੇਸ਼ਨ ਨੇ, ਤੇ ਗਿਆਰਾਂ ਸੌ ਬੰਦਾ ਤੇ ਇਹ ਵੀ ਸਟੇਜ ਆਰਟਿਸਟ ਹੀ ਹੈ ਭਗਵੰਤ ਮਾਨ।
सोच ले थोड़ा यार।
ਗਿਆਰਾਂ ਸੌ ਇਹਦੇ ਕੋਲ, ਇਹਨੂੰ ਵੀ ਕੋਈ ਨਾ ਕੋਈ ਜੇ ਜੇ ਇਹ ਪੈਸੇ ਜਿਹੜੇ ਨੇ ਉਹ ਦੇਖੋ ਗਿੱਪੀ ਗਰੇਵਾਲ ਕੋਲ ਲੈ ਜਾ ਸਕਦੇ ਨੇ ਜਾਂ ਉਹ ਦੂਸਰੇ ਮਾਨ ਕੋਲ ਲੈ ਜਾ ਸਕਦੇ, ਸਾਡੇ ਸਿੰਗਰ ਕੋ, ਬੱਬੂ ਮਾਨ ਕੋ ਜਾਂ ਏਪੀ ਢਿੱਲੋਂ ਕੋਲ ਲੈ ਜਾ ਸਕਦੇ ਨੇ, ਤਾਂ ਫਿਰ ਇਹਦੇ ਕੋਲ ਵੀ ਲੈਣੇ ਚਾਹੀਦੇ ਨੇ।
शेख, थोड़ा पीछे हो यार।
ਇਹ ਵੀ ਹੈ, ਚਲੋ ਭਾਵੇਂ ਬਿਮਾਰ ਹੀ ਹੈ, ਉਹ ਗੱਲ ਇਹ ਹੈ ਕਿ ਇਹਦੇ ਕੋਲ ਵੀ ਪੈਸੇ ਲੈਣ। ਹਾਂ, ਤੋ ਇਸ ਗੱਲ ਕਰ ਰਹੇ, ਮੈਂ ਸਮਝਦਾ ਕਿ ਇਹ ਵੀ ਸਟੇਜ ਆਰਟਿਸਟ ਹੀ ਹੈ, ਇਹਦਾ ਵੀ ਹੋਰ ਤਾਂ ਕੋਈ ਕੋਈ ਇਹੋ ਜਿਹਾ ਕੋਈ ਕੰਮ ਨਹੀਂ।
ਪੰਜ ਮੰਤਰੀਆਂ ਨੂੰ ਕੋਠੀ ਖਾਲੀ ਕਰਨ ਦਾ ਨੋਟਿਸ ਜਾਰੀ ਕਰਤਾ, ਜਿਹੜੇ ਜਿਨ੍ਹਾਂ ਨੇ ਅਸਤੀਫਾ ਦਿੱਤਾ।
ਚਲੋ ਉਹਨਾਂ ਕੋ ਤੇ ਖਾਲੀ ਕਰਾ ਲੈਣ, ਉਹਨਾਂ ਕੋ ਤੇ ਇੱਕ ਇੱਕ ਸੀ, ਇਹਦੇ ਕੋਲ ਪੰਜ ਨੇ, ਇਹ ਕਦੋਂ ਕਰੇਗਾ? ਪਹਿਲੇ ਇਹਨੂੰ ਪੁੱਛੋ ਨਾ। ਉਹਨਾਂ ਕੋ ਤੇ ਹੈ ਹੀ ਵਿਚਾਰਿਆਂ ਕੋ ਇੱਕ ਇੱਕ ਸੀ। ਜਿੰਨੇ ਮਾਜਰੇ ਸੀ, ਮਾਜਰੇ ਤੇ ਇਹਨਾਂ ਦੇ ਹੈ ਬੜੇ ਰਿਸ਼ਤੇਦਾਰ, ਉਹ ਸਾਰੇ ਇਹਦੀਆਂ ਕੋਠੀਆਂ 'ਚ ਹੀ ਆ ਸਕਦੇ ਨੇ। ਕੰਮ ਤੇ ਸਾਰੇ ਮਾਜਰੇ ਦੇ ਵਾਸਤੇ ਹੀ ਕਰ ਰਹੇ ਸੀ। ਅਜੇ ਤੇ ਬੜਾ ਕੋਈ ਨਿਕਲਣਾ, ਅਜੇ ਬੜਾ ਕੋਈ ਨਿਕਲਣਾ ਦੋ ਚਾਰ।